ਧਿਆਨਦੇਣਯੋਗ ਬਹੁਤ ਹੀ ਕੰਮ ਦੀਆਂ ਗੱਲਾਂ। ਜੇਕਰ ਤੁਹਾਨੂੰ ਇਹ ਵੀਡੀਓਜ਼ ਵਧੀਆ ਲੱਗਦੀਆਂ ਹਨ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ। ਨੰਬਰ 1, ਜੇਕਰ ਤੁਸੀਂ ਆਪਣੇ ਬੁੱਲ੍ਹਾਂ ਨੂੰ ਗੁਲਾਬੀ ਕਰਨਾ ਚਾਹੁੰਦੇ ਹੋ ਤਾਂ ਅਰੰਡੀ ਦਾ ਤੇਲ ਰੋਜ਼ਾਨਾ ਆਪਣੇ ਬੁੱਲ੍ਹਾਂ 'ਤੇ ਲਗਾ ਕੇ ਹਲਕੇ ਹੱਥਾਂ ਨਾਲ ਮਾਲਿਸ਼ ਜ਼ਰੂਰ ਕਰੋ। ਇਸ ਨਾਲ ਬੁੱਲ੍ਹਾਂ ਦਾ ਕਾਲਾਪਨ ਦੂਰ ਹੋ ਜਾਵੇਗਾ ਤੇ ਬੁੱਲ੍ਹ ਗੁਲਾਬੀ ਹੋ ਜਾਣਗੇ। ਨੰਬਰ 2, ਤੁਹਾਨੂੰ ਰੋਜ਼ਾਨਾ ਨਾਰੀਅਲ ਪਾਣੀ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਜੇਕਰ ਤੁਹਾਡੇ ਪਿਸ਼ਾਬ ਵਿੱਚ ਇਨਫੈਕਸ਼ਨ ਜਾਂ ਫਿਰ ਸਰੀਰ ਅੰਦਰ ਪੱਥਰੀ ਦੀ ਸਮੱਸਿਆ ਹੈ, ਇਸ ਪਾਣੀ ਨਾਲ ਇਹ ਸਮੱਸਿਆਵਾਂ ਬਹੁਤ ਜਲਦੀ ਠੀਕ ਹੋ ਜਾਣਗੀਆਂ। ਨੰਬਰ 3, ਜਦੋਂ ਵੀ ਤੁਸੀਂ ਸੌਂਫ ਖਾਂਦੇ ਹੋ ਤਾਂ ਉਸ ਉੱਪਰ ਹਲਕਾ ਜਿਹਾ ਕੋਸਾ ਦੁੱਧ ਪੀ ਲਿਆ ਕਰੋ। ਇਸ ਨਾਲ ਗੈਸ ਅਤੇ ਕਬਜ਼ ਦੀ ਸਮੱਸਿਆ ਦੂਰ ਹੁੰਦੀ ਹੈ ਤੇ ਨਾਲ ਹੀ ਅੱਖਾਂ ਦੀ ਰੌਸ਼ਨੀ ਵੀ ਤੇਜ਼ ਹੋਣ ਲੱਗ ਜਾਂਦੀ ਹੈ। ਨੰਬਰ 4, ਜੇਕਰ ਦੰਦਾਂ ਨੂੰ ਕੀੜਾ ਲੱਗ ਗਿਆ ਹੈ ਤਾਂ ਰੋਜ਼ਾਨਾ ਰਾਤ ਨੂੰ ਹਿੰਗ ਦੰਦਾਂ ਥੱਲੇ ਰੱਖ ਕੇ ਸੌਂ ਜਾਓ। ਇਸ ਨਾਲ ਕੀੜਾ ਆਪਣੇ ਆਪ ਬਾਹਰ ਨਿਕਲ ਜਾਵੇਗਾ, ਜਿਸ ਨਾਲ ਤੁਹਾਨੂੰ ਕਦੇ ਵੀ ਡਾਕਟਰ ਦੀ ਜ਼ਰੂਰਤ ਨਹੀਂ ਪਵੇਗੀ। ਨੰਬਰ 5, ਹਫ਼ਤੇ ਵਿੱਚ 3 ਦਿਨ ਨਮਕ ਵਾਲੇ ਪਾਣੀ ਦੇ ਗਰਾਰੇ ਕਰੋ ਤੇ 4 ਦਿਨ ਫਟਕੜੀ ਵਾਲੇ ਪਾਣੀ ਦੇ ਗਰਾਰੇ ਕਰਨੇ ਸ਼ੁਰੂ ਕਰ ਦੇਵੋ। ਪੂਰੀ ਜ਼ਿੰਦਗੀ ਦੰਦ ਖਰਾਬ ਨਹੀਂ ਹੋਣਗੇ ਤੇ ਨਾਲ ਹੀ ਹਮੇਸ਼ਾ ਤੰਦਰੁਸਤ ਵੀ ਰਹਿਣਗੇ। ਨੰਬਰ 6, ਇੱਕ ਦਿਨ ਛੱਡ ਕੇ ਲੌਂਗ ਚਬਾ ਲਿਆ ਕਰੋ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਦੰਦਾਂ ਦੀ ਤੁਹਾਨੂੰ ਕਿਸੇ ਵੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਤੇ ਨਾਲ ਹੀ ਕਦੇ ਵੀ ਮਸੂੜਿਆਂ ਦੀ ਸਮੱਸਿਆ ਨਹੀਂ ਹੋਵੇਗੀ। ਨੰਬਰ 7, ਸਰ੍ਹੋਂ ਦੇ ਤੇਲ ਵਿੱਚ ਨਮਕ ਪਾ ਕੇ ਚੰਗੀ ਤਰ੍ਹਾਂ ਨਾਲ ਆਪਣੇ ਦੰਦਾਂ ਉੱਪਰ ਮੰਜਨ ਕਰ ਲਓ। ਦੰਦਾਂ ਦੀ ਚਮਕ ਵਧੇਗੀ ਤੇ ਨਾਲ ਹੀ ਦੰਦ ਅਨੇਕਾਂ ਹੀ ਸਮੱਸਿਆਵਾਂ ਤੋਂ ਬਚੇ ਰਹਿਣਗੇ। ਨੰਬਰ 8, ਜੇਕਰ ਦੰਦਾਂ ਵਿੱਚੋਂ ਖੂਨ ਆ ਰਿਹਾ ਹੋਵੇ ਤਾਂ ਅਨਾਰ ਦੇ ਛਿਲਕਿਆਂ ਨੂੰ ਧੁੱਪ ਵਿੱਚ ਸੁਕਾ ਕੇ ਬੁਰਸ਼ ਉੱਪਰ ਰੱਖ ਕੇ ਦੰਦਾਂ ਉੱਪਰ ਚੰਗੀ ਤਰ੍ਹਾਂ ਨਾਲ ਫੇਰ ਦਿਓ। ਇਸ ਤਰੀਕੇ ਨਾਲ ਦੰਦਾਂ ਵਿੱਚੋਂ ਖੂਨ ਆਉਣਾ ਬੰਦ ਹੋ ਜਾਵੇਗਾ। ਨੰਬਰ 9, ਜੇਕਰ ਤੁਹਾਨੂੰ ਬਹੁਤ ਜ਼ਿਆਦਾ ਘਬਰਾਹਟ ਜਾਂ ਫਿਰ ਚੱਕਰ ਆ ਰਹੇ ਹੋਣ ਤਾਂ ਇੱਕ ਗਲਾਸ ਠੰਡੇ ਪਾਣੀ ਵਿੱਚ ਨਿੰਬੂ ਨਿਚੋੜ ਕੇ ਕਾਲਾ ਨਮਕ ਪਾ ਕੇ ਸਿਪ-ਸਿਪ ਕਰਕੇ ਪੀ ਲਓ, ਬਹੁਤ ਆਰਾਮ ਮਿਲੇਗਾ। ਨੰਬਰ 10, ਕੁਝ ਸਮਾਂ ਨੰਗੇ ਪੈਰ ਜ਼ਰੂਰ ਚੱਲਿਆ ਕਰੋ। ਇਸ ਨਾਲ ਪੂਰੇ ਸਰੀਰ ਦੇ ਖੂਨ ਦਾ ਸਰਕਲ ਸਹੀ ਹੁੰਦਾ ਹੈ, ਜਿਸ ਨਾਲ ਤੁਸੀਂ ਅਨੇਕਾਂ ਹੀ ਸਮੱਸਿਆਵਾਂ ਤੋਂ ਬਚੇ ਰਹੋਗੇ।
ਨੰਬਰ 11, ਖਾਣਾ ਬਣਾਉਣ ਸਮੇਂ ਹਮੇਸ਼ਾ ਸਟੀਲ ਦੇ ਬਰਤਨਾਂ ਜਾਂ ਫਿਰ ਮਿੱਟੀ ਦੇ ਬਰਤਨਾਂ ਦਾ ਹੀ ਇਸਤੇਮਾਲ ਕਰੋ। ਕਦੇ ਵੀ ਖਾਣਾ ਐਲੂਮੀਨੀਅਮ ਦੇ ਬਰਤਨਾਂ ਵਿੱਚ ਨਾ ਬਣਾਓ। ਇਹ ਬਰਤਨ ਤੁਹਾਨੂੰ ਸਭ ਤੋਂ ਜ਼ਿਆਦਾ ਰੋਗੀ ਬਣਾ ਰਹੇ ਹਨ। ਨੰਬਰ 12, ਆਟਾ ਗੁੰਨਣ ਲਈ ਜੇਕਰ ਤੁਸੀਂ ਪਿੱਤਲ ਦੀ ਪਰਾਤ ਦਾ ਇਸਤੇਮਾਲ ਕਰਦੇ ਹੋ ਤਾਂ ਸਰੀਰ ਲਈ ਬਹੁਤ ਹੀ ਗੁਣਕਾਰੀ ਹੈ। ਇਸ ਨਾਲ ਸਰੀਰ ਨੂੰ ਅਨੇਕਾਂ ਹੀ ਤੱਤ ਮਿਲਦੇ ਹਨ। ਨੰਬਰ 13, ਚਾਹ ਨੂੰ ਆਪਣਾ ਨਸ਼ਾ ਨਾ ਬਣਾਓ। ਇਹ ਤੁਹਾਡੇ ਸਰੀਰ ਦਾ ਨੁਕਸਾਨ ਹੀ ਕਰਦੀ ਹੈ। ਇਸ ਤੋਂ ਇਲਾਵਾ ਚਾਹ ਨੂੰ ਕਦੇ ਵੀ ਦੁਬਾਰਾ ਗਰਮ ਕਰਕੇ ਨਾ ਪੀਵੋ। ਇਹ ਤੁਹਾਡੇ ਸਰੀਰ ਅੰਦਰ ਜ਼ਹਿਰ ਦਾ ਕੰਮ ਕਰਦੀ ਹੈ। ਨੰਬਰ 14, ਔਰਤਾਂ ਨੂੰ ਬੈਠ ਕੇ ਹੀ ਝਾੜੂ ਪੋਚਾ ਕਰਨਾ ਚਾਹੀਦਾ ਹੈ। ਇਸ ਨਾਲ ਉਹਨਾਂ ਦੇ ਅਨੇਕਾਂ ਹੀ ਰੋਗ ਦੂਰ ਹੋ ਜਾਂਦੇ ਹਨ, ਜਿਸ ਨਾਲ ਉਹਨਾਂ ਨੂੰ ਜ਼ਿੰਦਗੀ ਕੱਢਣੀ ਸੌਖੀ ਹੋ ਜਾਂਦੀ ਹੈ। ਨੰਬਰ 15, ਰਸੋਈ ਵਿੱਚ ਬਰਕਤ ਰੱਖਣ ਲਈ ਹਰ ਚੀਜ਼ ਨੂੰ ਮੁੱਕਣ ਤੋਂ ਪਹਿਲਾਂ ਹੀ ਆਪਣੀ ਰਸੋਈ ਵਿੱਚ ਲਿਆ ਕੇ ਰੱਖੋ, ਜੋ ਬਹੁਤ ਹੀ ਜ਼ਰੂਰੀ ਹਨ। ਜੇਕਰ ਤੁਸੀਂ ਅਜਿਹਾ ਨਹੀਂ ਕਰਦੇ ਤਾਂ ਰਸੋਈ ਵਿੱਚੋਂ ਬਰਕਤ ਖਤਮ ਹੋਣ ਲੱਗ ਜਾਂਦੀ ਹੈ। ਨੰਬਰ 16, ਆਪਣੇ ਦੰਦਾਂ ਨੂੰ ਜ਼ਰੂਰ ਚਮਕਾ ਕੇ ਰੱਖਿਆ ਕਰੋ। ਇਹਨਾਂ ਨਾਲ ਤੁਹਾਡੇ ਚਿਹਰੇ ਉੱਪਰ ਮੁਸਕਾਨ ਸੋਹਣੀ ਲੱਗਦੀ ਹੈ। ਇਸ ਲਈ ਦੰਦਾਂ ਉੱਪਰ ਨਮਕ ਤੇ ਨਿੰਬੂ ਦਾ ਰਸ ਰਗੜ ਲਓ, ਦੰਦ ਮੋਤੀਆਂ ਦੀ ਤਰ੍ਹਾਂ ਚਮਕ ਜਾਣਗੇ। ਨੰਬਰ 17, ਰੋਜ਼ਾਨਾ ਇੱਕ ਚਮਚ ਸੌਂਫ ਜ਼ਰੂਰ ਖਾਇਆ ਕਰੋ। ਸਰੀਰ ਅੰਦਰ ਜੇਕਰ ਕੋਈ ਵੀ ਸਮੱਸਿਆ ਹੋਵੇਗੀ, ਉਹ ਹੌਲੀ-ਹੌਲੀ ਖਤਮ ਹੋਣ ਲੱਗ ਜਾਵੇਗੀ ਤੇ ਨਾਲ ਹੀ ਇਹਨਾਂ ਅੱਖਾਂ ਦੀ ਰੌਸ਼ਨੀ ਵਧਾਉਣ ਲਈ ਵੀ ਇਹ ਬਹੁਤ ਲਾਭਕਾਰੀ ਹੈ। ਨੰਬਰ 18, ਜਦੋਂ ਵੀ ਤੁਸੀਂ ਸਵੇਰੇ ਉੱਠਦੇ ਹੋ ਤਾਂ ਪਹਿਲਾਂ ਪਾਣੀ ਪੀ ਲਓ, ਫਿਰ ਪਿਸ਼ਾਬ ਕਰਨ ਜਾਓ। ਕਦੇ ਵੀ ਪਿਸ਼ਾਬ ਕਰਨ ਤੋਂ ਤੁਰੰਤ ਬਾਅਦ ਚਾਹ ਪਾਣੀ ਨਾ ਪੀਵੋ, ਨਹੀਂ ਤਾਂ ਸਰੀਰ ਨੂੰ ਬਹੁਤ ਨੁਕਸਾਨ ਹੋਣਗੇ। ਨੰਬਰ 19, ਅਨਾਰ ਖਾਣ ਨਾਲ ਸਰੀਰ ਵਿੱਚ ਕਦੇ ਵੀ ਖੂਨ ਦੀ ਕਮੀ ਨਹੀਂ ਹੁੰਦੀ ਤੇ ਨਾਲ ਹੀ ਚਿਹਰੇ ਤੇ ਚਮਕ ਆਉਣ ਵਿੱਚ ਇਹ ਬਹੁਤ ਮਦਦ ਕਰਦਾ ਹੈ। ਇਸ ਲਈ ਇਸ ਨੂੰ ਜ਼ਰੂਰ ਖਾ ਲਿਆ ਕਰੋ। ਨੰਬਰ 20, ਜੇਕਰ ਪੇਟ ਵਿੱਚ ਦਰਦ ਹੋ ਰਿਹਾ ਹੋਵੇ, ਹਿੰਗ ਦਾ ਪੇਸਟ ਪੇਟ ਤੇ ਲਗਾ ਲਓ। ਇਸ ਤੋਂ ਇਲਾਵਾ ਅਜਵਾਇਣ ਦੀ ਚੁਟਕੀ ਪਾਣੀ ਵਿੱਚ ਉਬਾਲ ਕੇ ਪੀ ਲਓ, ਪੇਟ ਦਰਦ ਠੀਕ ਹੋ ਜਾਵੇਗਾ।
ਨੰਬਰ 21, ਆਪਣੇ ਬੈੱਡ ਸ਼ੀਟ ਨੂੰ ਹਫ਼ਤੇ ਵਿੱਚ ਇੱਕ ਵਾਰ ਬਦਲ ਜ਼ਰੂਰ ਦੇਵੋ, ਨਹੀਂ ਤਾਂ ਇਸ ਦੇ ਬੁਰੇ ਨੁਕਸਾਨ ਤੁਹਾਡੇ ਚਿਹਰੇ ਉੱਪਰ ਹੀ ਪੈਣ ਲੱਗ ਜਾਂਦੇ ਹਨ, ਜਿਸ ਨਾਲ ਚਿਹਰੇ ਉੱਪਰ ਝੁਰੜੀਆਂ ਛਾਈਆਂ ਪੈਣ ਲੱਗ ਜਾਂਦੀਆਂ ਹਨ। ਨੰਬਰ 22, ਜੇਕਰ ਵਾਲ ਝੜਦੇ ਹੋਣ ਤਾਂ ਕੱਚੇ ਆਂਵਲੇ ਦਾ ਰੋਜ਼ਾਨਾ ਸੇਵਨ ਜ਼ਰੂਰ ਕਰੋ। ਇਸ ਨਾਲ ਵਾਲਾਂ ਦਾ ਝੜਨਾ ਬੰਦ ਹੋ ਜਾਵੇਗਾ ਅਤੇ ਵਾਲਾਂ ਦੀ ਲੰਬਾਈ ਵੀ ਵਧੇਗੀ, ਚਿਹਰੇ ਉੱਪਰ ਚਮਕ ਵੀ ਆਵੇਗੀ। ਨੰਬਰ 23, ਬੈਂਗਣ ਵਿੱਚ ਕੈਲੋਰੀ ਘੱਟ ਹੁੰਦੀ ਹੈ। ਜੇਕਰ ਤੁਸੀਂ ਨਿਯਮਤ ਤੌਰ ਵਿੱਚ ਇਸ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਵਜ਼ਨ ਘੱਟ ਹੋਣ ਲੱਗ ਜਾਂਦਾ ਹੈ। ਨੰਬਰ 24, ਘਰ ਵਿੱਚ ਪਾਥੀ ਦੇ ਗੋਹਾ ਜਲਾ ਕੇ ਧੂਫ ਜ਼ਰੂਰ ਦਿਆ ਕਰੋ। ਇਸ ਨਾਲ ਘਰ ਵਿੱਚੋਂ ਨਕਾਰਾਤਮਕ ਊਰਜਾ ਖਤਮ ਹੁੰਦੀ ਹੈ ਤੇ ਨਾਲ ਹੀ ਘਰ ਵਿੱਚ ਖੁਸ਼ਹਾਲੀ ਤੇ ਸੁੱਖ ਸ਼ਾਂਤੀ ਵਾਲਾ ਮਾਹੌਲ ਹਮੇਸ਼ਾ ਬਣਿਆ ਰਹਿੰਦਾ ਹੈ। ਨੰਬਰ 25, ਵਾਲਾਂ ਉੱਪਰ ਨਹਾਉਣ ਤੋਂ ਪਹਿਲਾਂ ਦਹੀਂ ਵਿੱਚ ਸਰ੍ਹੋਂ ਦਾ ਤੇਲ ਮਿਕਸ ਕਰਕੇ ਲਗਾ ਲਓ, ਵਾਲ ਬਹੁਤ ਹੀ ਨਰਮ ਤੇ ਸਿਲਕੀ ਹੋ ਜਾਣਗੇ। ਇਸ ਤੋਂ ਇਲਾਵਾ ਉਹ ਕੱਲੇ-ਕੱਲੇ ਰਹਿਣਗੇ ਤੇ ਨਾਲ ਹੀ ਵਾਲਾਂ ਦੀ ਲੰਬਾਈ ਵੀ ਵਧੇਗੀ। ਨੰਬਰ 26, ਸਿਰ ਵਿੱਚ ਤੇਲ ਦੀ ਮਾਲਿਸ਼ ਜ਼ਰੂਰ ਕਰਿਆ ਕਰੋ। ਇਸ ਨਾਲ ਸਿਰ ਦਰਦ ਤੋਂ ਆਰਾਮ ਰਹਿੰਦਾ ਹੈ ਤੇ ਨਾਲ ਹੀ ਵਾਲਾਂ ਨੂੰ ਪੋਸ਼ਣ ਮਿਲਦਾ ਹੈ, ਜਿਸ ਨਾਲ ਵਾਲਾਂ ਦੀ ਲੰਬਾਈ ਤੇ ਮਜ਼ਬੂਤੀ ਵਧਣ ਵਿੱਚ ਮਦਦ ਮਿਲਦੀ ਹੈ। ਨੰਬਰ 27, ਜੇਕਰ ਤੁਹਾਡਾ ਬੱਚਾ ਰਾਤ ਨੂੰ ਘੱਟ ਸੌਂਦਾ ਹੈ ਤਾਂ ਉਸ ਨੂੰ ਦਿਨ ਵਿੱਚ ਘੱਟ ਸੌਣ ਦੀ ਆਦਤ ਪਾਓ। ਇਸ ਨਾਲ ਉਹ ਰਾਤ ਨੂੰ ਵਧੀਆ ਨੀਂਦ ਲੈਣ ਲੱਗ ਜਾਵੇਗਾ। ਨੰਬਰ 28, ਅੱਖਾਂ ਵਿੱਚ ਸੁਰਮਾ ਪਾ ਲਿਆ ਕਰੋ। ਇਸ ਨਾਲ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ ਤੇ ਨਾਲ ਹੀ ਅੱਖਾਂ ਦੀ ਚਮਕ ਵੀ ਵਧਣ ਲੱਗ ਜਾਂਦੀ ਹੈ। ਅੱਖਾਂ ਦੀ ਸਫਾਈ ਵੀ ਚੰਗੀ ਤਰ੍ਹਾਂ ਨਾਲ ਹੋਣ ਲੱਗ ਜਾਂਦੀ ਹੈ। ਨੰਬਰ 29, ਜੇਕਰ ਤੁਸੀਂ ਚਰਬੀ ਨੂੰ ਘੱਟ ਕਰਨਾ ਚਾਹੁੰਦੇ ਹੋ ਤਾਂ ਰਾਤ ਦੇ ਸਮੇਂ ਇਹਨਾਂ ਪੰਜ ਗੱਲਾਂ ਵੱਲ ਖਾਸ ਖਿਆਲ ਰੱਖੋ। ਪਹਿਲਾਂ, ਜਲਦੀ ਨਾਲ ਖਾਣਾ ਖਾ ਲਓ। ਦੂਸਰਾ, ਹਲਕਾ ਖਾਣਾ ਖਾਓ। ਤੀਸਰਾ, ਸੈਰ ਜ਼ਰੂਰ ਕਰੋ। ਚੌਥਾ, ਦਾਲ ਦਾ ਹੀ ਸੇਵਨ ਕਰੋ। ਪੰਜਵਾਂ, ਕਦੇ ਵੀ ਖਾਣਾ ਖਾਣ ਤੋਂ ਤੁਰੰਤ ਬਾਅਦ ਸੌਵੋ ਨਾ। ਨੰਬਰ 30, ਜੇਕਰ ਤੁਹਾਡੇ ਸਰੀਰ ਨੂੰ ਕੰਮ ਕਰਨ ਸਮੇਂ ਥਕਾਵਟ ਮਹਿਸੂਸ ਹੋ ਰਹੀ ਹੈ, ਰੋਜ਼ਾਨਾ ਦੁੱਧ ਵਿੱਚ ਖੰਜੂਰਾਂ ਉਬਾਲ ਕੇ ਪੀਣੀਆਂ ਸ਼ੁਰੂ ਕਰ ਦੇਵੋ ਤੇ ਸਵੇਰ ਦੇ ਸਮੇਂ ਬਦਾਮ ਜ਼ਰੂਰ ਖਾਓ। ਭਰਪੂਰ ਮਾਤਰਾ ਵਿੱਚ ਪਾਣੀ ਜ਼ਰੂਰ ਪੀਵੋ, ਦਿਨਾਂ ਵਿੱਚ ਹੀ ਸਾਰੀ ਥਕਾਵਟ ਦੂਰ ਹੋ ਜਾਵੇਗੀ। ਸੋ ਇਸ ਦੇ ਨਾਲ ਹੀ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।